ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਤੇ ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦਾ ਕੰਮ ਵਪਾਰ ਦਾ ਵਾ ਤੇ ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਜਿਨ੍ਹਾਂ ਦੇ ਦਰਸ਼ਨ ਕਰਵਾਉਣੇ ਆ। ਜਵਾਨ ਜਾਨਵਰ ਆ ਜਿਹੜੇ ਮਿੱਤਰੋ ਤੁਹਾਡੇ ਫੁੱਲ ਕੰਮ ਦੇ ਹੋਣਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਨੰਬਰ ਆਪਾਂ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਲਾ ਦਿਆਂਗੇ, ਉਸ ਨੰਬਰ ਤੇ ਗੱਲਬਾਤ ਕਰ ਲਿਓ। ਆਓ ਮਿਲਦੇ ਆ, ਗੱਲਬਾਤ ਕਰਦੇ ਬਾਈ ਦੇ ਨਾਲ, ਸਾਰੀ ਜਾਣਕਾਰੀ ਦੇ। ਸਤਿ ਸ਼੍ਰੀ ਅਕਾਲ ਗੁਰਲਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ, ਵਧੀਆ, ਸਭ ਵਧੀਆ ਜੀ,
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਕੰਮ ਕਰਕੇ ਆਏ ਆ?
ਵਧੀਆ ਜੀ, ਵਧੀਆ।
ਥੋੜਾ ਜਿਹਾ ਸੀਜ਼ਨ ਆ ਹਨਾ, ਇੱਕ ਚੱਲੀ ਜਾਂਦਾ ਤੂੜੀ ਤਾੜੀ ਦਾ ਹਨਾ।
ਹਾਂਜੀ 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 ਹਾਂਜੀ। ਕਣਕ ਕੁਣਕ
ਪਰ ਇੱਕ ਗੱਲ ਹੈਗੀ ਵੀ ਜੇ ਤੂੰ ਸੋਚੇ ਵੀ ਤੂੜੀ ਦਾ ਸੀਜ਼ਨ ਚੱਲਦਾ, ਬਾਹਰ ਮੰਦੀਆਂ ਹੋਈਆਂ ਖੜੀਆਂ ਨਹੀਂ ਮਿਲਦੀਆਂ ਨਾ।
ਨਹੀਂ ਮਿਲਦੀਆਂ ਜੀ, ਨਹੀਂ ਮਿਲਦੀਆਂ।
ਅੱਛਾ ਗੁਰਲਾਲ ਬਾਈ, ਅੱਜ ਜਾਨਵਰ ਤਿੰਨ ਆ ਹਨਾ, ਤਿੰਨਾਂ ਜਾਨਵਰਾਂ 'ਚ ਪਹਿਲੇ ਨੰਬਰ ਤੇ ਜਿਹੜੀ ਕਾਲੀ ਤੋਕੜ ਗੱਭਣ ਵੈੜ ਆ, ਇਹਦੇ ਬਾਰੇ ਦੱਸੀ ਮੈਨੂੰ ਬਾਈ।
ਹਾਂਜੀ ਹਾਂਜੀ। ਇਹ ਬਾਈ ਜੀ ਇਹਨੂੰ 3 ਤਰੀਕ ਨੂੰ ਚੌਥਾ ਮਹੀਨਾ ਲੱਗ ਜਾਣਾ ਜੀ।
ਚੌਥਾ ਮਹੀਨਾ 3 ਤਰੀਕ ਨੂੰ।
ਹਾਂਜੀ।
ਠੀਕ ਆ ਵੀਰੇ। ਦੁੱਧ ਕਿੰਨਾ ਬਾਈ?
ਦੁੱਧ ਬਾਈ ਇਹਦੇ ਥੱਲੇ 6 ਕਿਲੋ ਦੇ ਕਰੀਬ ਹੈਗਾ, 5.5 6 ਕਿਲੋ ਦੇ ਵਿੱਚ ਵਿੱਚ ਆ।
ਦੋਵਾਂ ਟਾਈਮਾਂ ਦਾ। ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰੇ, ਗੱਭਣ ਦੱਸਤੀ ਆਪਾਂ ਹਨਾ, ਸੀਲਾ ਚੋਣ ਚਣ
ਹਾਂਜੀ ਹਾਂਜੀ ਹਾਂਜੀ। ਪੂਰੀ ਸੀਲ, ਠੰਡੀ ਸੀਲ ਆ ਜੀ।
ਕਿ ਠੀਕ ਹੈ, ਕੱਦ ਕੁੱਦ ਬਹੁਤ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਕਿੰਨੀ ਤਰੀਕ ਨੂੰ ਲੱਗਣਾ ਇਹਨੂੰ ਚੌਥਾ ਮਹੀਨਾ ਦੱਸਿਆ ਜੀ?
3 ਨੂੰ ਜੀ।
3 ਤਰੀਕ ਨੂੰ।
ਹਾਂਜੀ
ਫਿਰ ਇੱਕ ਗੱਲ ਸੋਚੀਏ ਤਾਂ ਯਾਰ ਇਹ ਭਖਦੇ ਜੇ ਬਾਜ਼ਾਰ ਦੇ ਵਿੱਚ ਤਿਆਰ ਹੋਊਗੀ ਹਨਾ, ਜਦੋਂ ਟਾਵੀਂ ਟੱਲੀ ਜੀ ਗਾਂ ਮਿਲਦੀ ਹੁੰਦੀ ਹੈ ਹਨਾ, ਵੀ ਜੇ 3 ਤੇ 6 ਬਾਕੀ ਆ ਮਹੀਨੇ ਦੇ।
ਹਾਂਜੀ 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 ਹਾਂਜੀ। ਲੇਵੇ ਜੀ, ਝੋਲੀ ਝੂਲੀ ਬਹੁਤ ਆ ਜੀ।
ਲਵਾਸ ਲਵੂਸ ਵਾਕਈ ਬੜਾ ਟਿਕਾਣੇ ਦਾ ਹਨਾ, ਬਣੂਗੀ ਕੋਈ ਨਾ ਕੋਈ ਥੱਲੋਂ ਹਨਾ।
ਹਾਂਜੀ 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 ਹਾਂਜੀ
ਤੋਰੀ ਬਾਈ ਗੁਰਲਾਲ ਵੀਰੇ, ਇਹਨੂੰ ਐ ਨੂੰ ਲੈ ਕੇ ਜਾਈ ਮਾੜਾ ਜਿਹਾ, ਦੱਸੀਏ ਕੀ ਕਹਿੰਦੀ ਇਹ ਕਰਮਾਂ ਵਾਲੀ। ਠੀਕ ਆ। ਇੱਕ ਗੱਲ ਹੋਰ ਆ, ਘਰੇ ਦੁੱਧ ਪੀਣ ਵਾਲੇ ਲਈ ਚੰਗੀ ਚੀਜ਼ ਆ, ਕ੍ਰੋਸ ਆ।
ਹਾਂਜੀ ਹਾਂਜੀ ਹਾਂਜੀ।
ਇਹੋ ਜਿਹੀਆਂ ਗਾਈਆਂ ਰੱਖੀਆਂ ਹੁਣ ਫਾਰਮ ਵਾਲੇ ਦੀ ਕੀ ਮਜਾਲ ਫੇਲ ਹੋ ਜਾਊ।
ਕੈਮਰੇ ਤੋਂ ਡਰਦੀ ਆ ਬਾਈ ਥੋੜਾ ਜਿਹਾ ਇਹ।
ਹਾਂ, ਕਾਹਲੀ ਤਾਂ ਪੈਂਦੀਆਂ ਹੀ ਹੁੰਦੀਆਂ
ਹਾਂਜੀ ਹਾਂਜੀ। ਇਧਰ ਆ।
ਇਹ, ਕਈਆਂ ਨੂੰ ਭੱਜਣ ਦੀ ਆਦਤ ਹੁੰਦੀ ਆ ਥੋੜੀ ਜਿਹੀ।
ਨਹੀਂ, ਇਹਨਾਂ ਨਹੀਂ ਭੱਜਦੀ ਭੁੱਜਦੀ ਨਹੀਂ ਬਾਈ, ਉਹ ਕੈਮਰੇ ਦਾ ਕਰਕੇ ਕਰ ਜਾਂਦੀ ਆ।
ਵੱਡੀ ਵੱਡੀ ਬਹੁਤ ਆ ਹਨਾ ਬਾਈ।
ਹਾਂ ਹਾਂ ਬਾਈ।
ਝੋਲ ਝਾਲ ਵਾਕਈ ਬਹੁਤ ਟਿਕਾਣੇ ਦਾ ਯਾਰ, ਵੇਖੋ ਵੀ ਆ ਸਾਰਾ ਖਾਲੀ ਲਫਾਫ।
ਉਹ ਬਾਈ ਠੰਡੀ ਸੀਲ ਆ, ਕੋਈ ਗਰਮ ਵਾਲੀ ਗੱਲ ਹੈ ਨਹੀਂ ਬਾਈ।
ਐ ਨੂੰ ਕਰੀ ਵੀਰੇ ਮੰਡੀ ਜੀ ਗੁਰਲਾਲ ਵੀਰੇ, ਵਾਕਈ ਬਹੁਤ ਝੋਲ ਪਿਆ ਹਨਾ ਬਾਈ ਗੁਰਲਾਲ ਵੀਰੇ।
ਹਾਂਜੀ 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 ਹਾਂਜੀ, ਵਧੀਆ ਜੀ।
ਥਣ ਤੁਹਾਨੂੰ ਵੀ ਚੰਗਾ ਯਾਰ। ਅੱਛਾ ਗੁਰਲਾਲ ਵੀਰੇ, ਕੀ ਰੇਟ ਦੀ ਦੇ ਦਿਆਂਗੇ ਬਾਈ ਇਹ?
ਰੇਟ ਕਰਾਉਣ ਨੂੰ ਬਾਈ ਕੋਈ 47 ਕਰਾ ਲੇ, 48 ਕਰਾ ਲੇ, 42,000 ਦੀ ਵੱਛੀ ਦੇ ਦਾਂਗੇ।
ਹਾਂ, 42,000 ਦੀ ਦੇਣੀ ਆ, ਮਾਨ ਹੋ ਜੂ ਵਿੱਚੋਂ ਥੋੜਾ ਬਹੁਤਾ ਯਾਰ।
ਦੇ ਹਾਂ ਬਾਈ, ਕਰ ਦਾਂਗੇ ਆਏ ਗਏ ਦਾ।
ਠੀਕ ਆ ਬਾਈ, ਕੋਈ ਚੱਲ
ਕੋਈ ਐਵੇਂ 35 36 ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਆ ਵੀਰੇ, ਧੰਨਵਾਦ।
ਹਾਂਜੀ
ਅੱਛਾ ਬਾਈ, ਤੇ ਆਹ ਜਰਸੀ ਬਾਰੇ ਬਾਈ?
ਬਾਈ ਜੀ, ਇਹ ਪਹਿਲਾ ਸੂਈ ਸੂਈ ਵੀ ਆ।
ਠੀਕ ਆ,
ਹਾਂਜੀ, ਮਹੀਨੇ ਦੀ ਸੂਈ ਹੋਊ ਬਾਈ।
ਠੀਕ ਆ।
ਮਗਰ ਵੱਛੀ ਆ ਬਹੁਤ ਚੰਗੀ ਬਾਈ।
ਹਾਂ, ਵੱਛੀ ਵੀ ਵਾਕਈ ਟਿਕਾਣੇ ਦੀ ਆ ਮਗਰ ਹਨਾ।
ਹਾਂ, ਤੇ ਦੁੱਧ ਬਾਈ ਆਪਾਂ 14 ਕਿਲੋ ਚੋ ਕੇ ਲਿਆਏ ਸੀ, ਪਰ ਆਪਣੇ ਘਰੇ ਕੱਲ ਦੀ ਰੰਭੀ ਜਾਂਦੀ ਆ ਆਖੇ, ਤੇ 11 ਕਿਲੋ ਕੋਈ ਮਿਣ ਕੇ ਦੋ ਟਾਈਮ ਲੈ ਜੇ ਆਪਣੇ ਤੋਂ।
ਠੀਕ ਆ, ਠੀਕ ਆ। HF ਦੇ ਵਿੱਚ ਪੈ ਕੇ ਜਰਸੀ ਕ੍ਰਾਸ ਪੈਦਾ ਹੋਈ, ਵੈੜ ਚੰਗੀ ਆ ਹਨਾ ਬਾਈ।
ਹਾਂ ਹਾਂ ਬਾਈ, ਠੰਡੀ ਸੀਲ ਆ ਬਾਈ, ਕੋਈ
ਲਿਆਈ ਬਾਈ ਕੱਢੀ ਬਾਹਰੋਂ।
ਥਣ ਪੱਠੇ ਵੀ ਨਹੀਂ ਚੱਕੇ ਹਜੇ ਹਨਾ? ਉਵੇਂ ਹੀ।
ਨਹੀਂ ਚੱਕੇ ਬਾਈ, ਨਹੀਂ ਚੱਕੇ।
ਨਹੀਂ ਠੀਕ ਆ ਬਾਈ। ਲੈ ਵੀ ਵੇਖੋ ਕੇਰਾਂ ਦੀ ਮਿੱਤਰੋ, ਲੇਵਾ ਲੂਆ ਬੜਾ ਹੀ ਯਾਰ ਹਨਾ।
ਹਾਂ ਹਾਂ, ਲੇਵਾ ਲੂਆ ਪੂਰਾ ਬਾਈ।
ਲਿਆ ਬਾਈ, ਵਾਕਿਆ ਹੀ ਯਾਰ ਤੰਬੂ ਲਾਈ ਫਿਰਦੀ ਥੱਲੋਂ ਤਾਂ ਹਨਾ।
ਹਾਂ ਹਾਂ ਬਾਈ।
ਬੜਾ ਖਲਾਰਾ ਖਲਾਰਦੀ ਹੋਊਗੀ ਨਾ।
ਹਾਂਜੀ ਹਾਂਜੀ।
ਬਾਜ਼ਾਰ ਬਜ਼ੂਰ ਛੱਡ ਕੇ ਮੰਡੀ ਪਾਈ ਹੋਵੇ, ਕਮਲੀ ਹੋ ਜੂ ਬਣ ਬਣ ਕੇ ਤਾਂ ਯਾਰ।
ਹਾਂ ਹਾਂ ਬਾਈ।
ਨਹੀਂ ਬਾਈ ਠੀਕ ਆ ਯਾਰ। ਤੇ ਚੋਣ ਚਾਣ ਨੂੰ ਠੰਡੀ ਆ ਹੈਂ?
ਠੰਡੀ ਸੀਲ ਆ ਬਾਈ। ਹਾਂ ਬਾਈ, ਠੰਡੀ ਆ।
ਠੀਕ ਆ ਵੀਰੇ। ਥਣਾਂ ਦੇ ਕੀ ਚੱਕਰ ਦਾਗ ਜੇ ਆ ਕਿ ਵੈਸੇ ਹੀ?
ਇਹ ਬਾਈ ਵੱਛੀ ਦੇ ਦੰਦ ਜੇ ਮਾਰੇ ਵੇ ਆ।
ਉਵੇਂ ਕੋਈ ਚੱਕਰ ਨਹੀਂ ਹੈ?
ਨਹੀਂ, ਉਵੇਂ ਕੋਈ ਚੱਕਰ ਨਹੀਂ। ਹਾਂ,
ਠੀਕ ਹੈ ਵੀਰੇ, ਖੜਾ ਹੀ ਰੱਖੀ ਰੱਖੀ ਫੋਟੋ ਖਿੱਚ ਲਈਏ। ਆ ਵੱਛੀ ਦਾ ਮੂੰਹ ਵੀ ਐਨ ਕੋਈ ਵੇਖਿਓ ਮਿੱਤਰੋ। ਹਾਂ ਚੱਲ ਬਾਅਦ ਚ ਕਰ ਲੈਣੇ ਕੋਈ ਨਾ। ਅੱਛਾ ਇਹਦਾ ਰੇਟ ਬਾਈ ਫਿਰ?
ਇਹਦਾ ਮੁੱਲ ਤਾਂ ਆਪਾਂ 47,000 ਕਰਦੇ ਆ ਜੀ।
ਦੇਣੀ ਕਿੰਨੇ ਦੀ ਹੈ ਵੀਰੇ?
42 ਦੀ ਦੇਵਾਂਗੇ ਜੀ ਇਹ ਵੀ।
42,000 ਦੀ ਦਵਾਂਗੇ ਹੈ।
ਹਾਂ,
ਵਿੱਚੋਂ ਮਾਣ ਤਾਨ ਹੋ ਜਾਊਗਾ ਵੀਰੇ ਕਿ ਨਹੀਂ?
ਕਰ ਦਾਂਗੇ ਮਾੜਾ ਮੋਟਾ ਜੀ।
ਮਾੜਾ ਮੋਟਾ ਹੀ ਕਰੇਗਾ।
ਹਾਂ, ਕੋਈ ਐਵੇਂ ਬਾਹਲੀਆਂ ਘਸਾਂਗਾਂ ਵਾਲਾ ਬੰਦਾ ਨਾ ਗੱਲ ਕਰੇ।
47 ਦੀ ਆਖਿਆ ਕਿ
ਹਾਂ, 47 ਦੀ ਮੁੱਲ ਕਰਦੇ ਜੀ, 42 ਦੇਵਾਂਗੇ ਜੀ।
42,000 ਦੀ, 40 ਤੇ 2 ਦੀ। ਠੀਕ ਆ ਯਾਰ, ਫਿਰ ਤੱਕ ਮੁੱਕਰ ਨਾ ਜਾਈ ਹੁਣ।
ਹਾਂਜੀ ਹਾਂਜੀ।
ਨਹੀਂ ਬਾਅਦ ਚ ਕਹੇ ਨਹੀਂ ਮੈਨੂੰ ਵੱਧ ਫੋਨ ਆਉਣ ਲੱਗ ਪਏ, ਮੇਰੇ ਤੋਂ ਤਾਂ ਗਲਤ ਮੰਗਣ।
ਨਹੀਂ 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 ਬਾਈ, ਨਹੀਂ।
ਬਸ ਠੀਕ ਆ ਵੀਰੇ।
ਹਾਂ,
ਅੱਛਾ ਆ ਬਾਈ ਐਂਡ ਤੇ 3 ਨੰਬਰ ਆ ਤੋਹਫਾ ਗਰਮੀ ਦਾ ਗਹਿਣਾ।
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਵੈੜੀ।
ਠੀਕ ਆ।
ਹੁਣ ਇਹਦੇ ਥੱਲੇ ਤਿਆਰ ਦੁੱਧ ਹੈਗਾ 17 ਕਿਲੋ ਹਾਜ਼ਰ ਆ ਜੀ।
ਅੱਛਾ ਹਾਜ਼ਰ ਜਾਓ, ਕਿਆ ਬਾਤ ਆ ਯਾਰ।
ਅੱਜ 6ਵਾਂ 7ਵਾਂ ਦਿਨ ਸੂਈ ਨੂੰ ਆ ਜੀ।
ਕਿੰਨਾ ਦੁੱਧ ਦੇ ਦਿੰਦੀ ਉਂਝ ਵੈਸੇ ਪੀਕ ਲੈਵਲ ਪੁੱਛ ਕੇ ਚੱਲੂਗੀ?
ਬਸ 20 ਕਿਲੋ ਹੀ ਚੱਲੂਗੀ ਜੀ।
ਬਾਕੀ ਦੁੱਧ ਵੀ ਯਾਰ ਹਨਾ,
ਦੁੱਧ ਵੀ ਮੱਝਾਂ ਵਰਗਾ ਜੀ, 6.5 ਫੈਣ ਆਉਂਦੀ ਆ।
ਕਿਆ ਬਾਤ ਆ ਬਾਈ। ਅੱਛਾ ਵੀਰੇ ਤੇ ਕੱਢੀ ਬਾਹਰ ਤੋਰੀਂ ਮਾੜਾ ਜਿਹਾ ਇਹਨੂੰ ਯਾਰ, ਮੱਝ ਨਹੀਂ ਗਾਂ ਤਾਂ ਨਹੀਂ, ਫਿਰ ਮੱਝ ਹੀ ਕਹਿਣੇ ਇਹਨੂੰ ਹਨਾ। ਹਾਂ, ਥਣ ਵੀ ਮੱਝਾਂ ਵਰਗਾ ਹੀ ਆ।
ਹਾਂ ਹਾਂ ਬਾਈ। ਹਾਂ, ਥਣ ਵੀ ਵੱਛੀ ਆ ਬਾਈ, ਵੱਛੀ ਮਗਰ ਵੀ।
ਮਗਰ ਵੱਛਾ ਕਿ ਵੱਛੀ ਆ ਗਈ ਵੀਰੇ? ਠੀਕ ਆ ਵੀਰੇ, ਠੀਕ ਆ ਬਾਈ।
ਹਾਂ।
ਲੇਵਾ ਲੂਵਾ ਵੀ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਾ ਯਾਰ ਹਨਾ। ਨਹੀਂ ਠੀਕ ਆ ਬਾਈ ਯਾਰ ਹਨਾ, ਓਕੇ ਆ ਜਾਵਾਂ। ਚੋਣ ਚਾਣ ਚੰਗਾ ਹੈ ਵੀਰੇ।
ਹਾਂ ਹਾਂ, ਚੋਣ ਚੂਣ ਵਧੀਆ ਬਾਈ।
ਠੀਕ ਆ ਬਾਈ।
ਕੋਈ ਬਾਈ ਆਪਦੀ ਤਸੱਲੀ ਕਰਕੇ ਲਿਜਾਵੇ ਆਪਣੇ ਘਰੋਂ, ਭਲਾ ਹੀ ਦੋ ਡੰਗ ਚੋਲੇ।
ਸਹੀ ਗੱਲ ਆ ਬਾਈ, ਬਾਅਦ ਦੀਆਂ ਗੱਲਾਂ ਬਾਅਦ ਚ ਹਨਾ।
ਹਾਂ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ, ਆਪਣੇ ਘਰ ਦੀ ਗਾਰੰਟੀ ਆ, ਭਲਾ ਹੀ ਚਾਰ ਡੰਗ ਚੋਵੇ, ਦੋ ਡੰਗ ਚੋਵੇ।
ਹਾਂ, ਜਦੋਂ ਗੇਟੋਂ ਬਾਹਰ ਹੋ ਗਈ, ਅਗਲੇ ਦੇ ਹਾਥੀ 'ਚ ਵੜ ਗਈ, ਬਸ ਤੁਹਾਡੀ ਵੱਛੀ ਐ ਇਹਦੇ ਮਗਰ ਵੀ ਬਾਈ।
ਹਾਂ ਹਾਂ, ਵੱਛੀ ਆ ਬਾਈ ਇਹਦੇ।
ਵੱਛੀ ਰਹੀ ਮਾੜੀ ਜਿਹੀ ਵਿਖਾ ਦਈਏ, ਵੱਛੀ ਵੇਖੀ ਨੀ ਯਾਰ।
ਹਾਂ, ਵੱਛੀ ਵੀ ਦਿਖਾ ਦੇ।
ਵਿਖਾਈਏ, ਵੱਛੀ ਵੀ ਸੋਹਣੀ ਲੱਗਦੀ ਇਹਦੇ ਮਗਰ ਮੈਨੂੰ ਹਨਾ। ਆਵੇ ਬਾਈ, ਵਾਕਈ ਜੁਗਣੀ ਜੀ ਆ ਨਾ।
ਹਾਂ ਹਾਂ, ਵੱਛੀ ਬਹੁਤ ਚੰਗੀ ਆ ਬਾਈ।
ਹਾਂ
ਹਜੇ ਵੱਛੀ ਦਾ ਨਾੜੂਆ ਨਾਲ ਹੀ ਆ ਬਾਈ।
ਨਾ ਬਾਈ ਠੀਕ ਆ। ਅੱਛਾ ਇਹ ਕਿੰਨੇ ਦੀ ਬਾਈ?
ਇਹਦਾ ਮੁੱਲ ਇਹਦਾ 70,000 ਕਰਦੇ ਆ ਬਾਈ।
ਦੇਣੀ ਕਿੰਨੇ ਦੀ ਆ? ਹਾਂ ਨਾ
ਬਸ ਹਾਂ ਨਾ 65,000 ਦੀ ਦੇਣੀ ਆ ਬਾਈ।
ਬਸ ਠੀਕ ਆ ਵੀਰੇ। ਅੱਛਾ ਨੰਬਰ ਕਿੰਨਾ ਵੀਰੇ ਆਪਣਾ ਗੁਰਲਾਲ ਬਾਈ?
ਹਾਂ, 7529 42716, 7529 42716 ਬਾਈ।
ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਹੈਗਾ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਜਿਹੜਾ ਮਿੱਤਰੋ ਫਰੀਦਕੋਟ, ਨੇੜੇ ਪਿੰਡ ਬਰਗਾੜੀ ਆ। ਮੇਰਾ ਇਹ ਪੱਕਾ ਆੜੀ ਆ, ਅਗਲੇ ਸਾਲ ਨਹੀਂ ਹੁਣ ਨਹੀਂ ਆਉਣੀ, ਮਿਲੂਗੀ ਸਿਆਲ ਚ ਸੰਤਰੇ ਦੀ ਫਾੜੀ ਆ। ਧੰਨਵਾਦ।